ਅੱਖਾਂ ਦੀ ਸਮੱਸਿਆ ਤੋਂ ਜੇਕਰ ਤੁਸੀਂ ਵੀ ਪਰੇਸ਼ਾਨ ਹੋ ਤਾਂ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਨਿਗਾਹ ਵੀ ਘੱਟ ਹੈ ਤੇ ਐਨਕ ਵੀ ਨਹੀਂ ਲਗਾਉਣਾ ਚਾਹੁੰਦੇ ਤਾਂ ਘਰ ਦੇ ਵਿੱਚ ਪਈਆਂ ਇਹਨਾਂ ਚੀਜ਼ਾਂ ਦਾ ਕਰੋ ਉਪਾਅ। ਅੱਖਾਂ ਦੀ ਰੋਸ਼ਨੀ ਵਧਾਉਣ ਦੇ ਵਿੱਚ ਤੇਜ਼ੀ ਦੇ ਨਾਲ ਮਦਦ ਕਰਨਗੀਆਂ ਘਰ ਦੇ ਵਿੱਚ ਇਹ ਮੌਜੂਦ ਬਹੁਤ ਸਾਰੀਆਂ ਚੀਜ਼ਾਂ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ? ਮੈਂ ਤੁਹਾਡੀ ਆਪਣੀ ਰੀਤ ਕੌਰ ਤੇ ਫਿਰ ਤੋਂ ਲੈ ਕੇ ਹਾਜ਼ਰ ਹੋਈ ਹਾਂ ਪ੍ਰੋਗਰਾਮ health tips. ਵੈਸੇ ਤਾਂ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕਈ ਤਰ੍ਹਾਂ ਦੀਆਂ health tips ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਪਰ ਅੱਜ ਦੀ health ਟਿਪਸ ਜਿਹੜੀ ਹੈ ਬਹੁਤ ਹੀ ਜ਼ਿਆਦਾ ਖਾਸ ਹੋਣ ਜਾ ਰਹੀ ਹੈ, ਕਿਉਂਕਿ ਕਹਿੰਦੇ ਆ ਨਾ ਕਿ ਜੇਕਰ ਅੱਖਾਂ ਗਈਆਂ ਤੇ ਜਹਾਨ ਗਿਆ, ਦੰਦ ਗਏ ਤੇ ਸਵਾਦ ਗਿਆ। ਤੇ ਅੱਜ ਆਪਾਂ ਗੱਲ ਕਰਾਂਗੇ ਅੱਖਾਂ ਦੇ ਬਾਰੇ, ਕਿਉਂਕਿ ਦੰਦਾਂ ਦੇ ਬਾਰੇ ਤਾਂ ਆਪਾਂ ਪਹਿਲਾਂ ਹੀ ਤੁਹਾਡੇ ਨਾਲ ਕਈ ਸਾਰੀਆਂ health tips ਜਿਹੜੀਆਂ ਨੇ ਸਾਂਝੀਆਂ ਕਰ ਚੁੱਕੇ ਹਾਂ। ਤੇ ਹੁਣ ਗੱਲ ਕਰਾਂਗੇ ਅੱਖਾਂ ਦੀ ਸਮੱਸਿਆ ਦੇ ਬਾਰੇ। ਬਹੁਤ ਸਾਰੇ ਲੋਕ ਹੈ ਜੋ ਦਿਨ ਭਰ ਲੈਪਟਾਪ ਤੇ ਬੈਠੇ ਰਹਿੰਦੇ ਆ, ਕੰਪਿਊਟਰ ਤੇ ਬੈਠੇ ਰਹਿੰਦੇ ਆ। ਸਾਡੇ ਬੱਚੇ ਜਿਹੜੇ ਨੇ ਸਾਰਾ ਦਿਨ ਟੀਵੀ, ਮੋਬਾਈਲ ਫੋਨਸ ਦੇਖਦੇ ਰਹਿੰਦੇ, ਜਿਸ ਕਰਕੇ ਉਹਨਾਂ ਨੂੰ ਅੱਖਾਂ ਦੀ ਸਮੱਸਿਆ ਹੋਣ ਲੱਗਦੀ ਹੈ, ਜਿਸ ਕਰਕੇ ਸਾਨੂੰ ਐਨਕ ਜਿਹੜੀ ਹੈ ਲਗਾਉਣੀ ਪੈਂਦੀ ਹੈ। ਪਰ ਐਨਕ ਲਗਾਉਣ ਦੇ ਨਾਲ ਕਈ ਵਾਰ ਸਾਡੇ ਨੱਕ ਦੇ ਉੱਤੇ ਨਿਸ਼ਾਨ ਪੈ ਜਾਂਦਾ ਤੇ ਸਾਡੀਆਂ ਅੱਖਾਂ ਵੀ ਜਿਹੜੀਆਂ ਨੇ ਐਨਕ ਲਗਾਉਣ ਤੋਂ ਬਾਅਦ ਕਈ ਸਾਲ ਜਦੋਂ ਅਸੀਂ ਐਨਕ ਲਗਾ ਲੈਂਦੇ ਹਾਂ ਤਾਂ ਸਾਡੀਆਂ ਅੱਖਾਂ ਦੇ ਉੱਪਰ ਇੱਕ ਅਜੀਬ ਜਿਹੀ ਜਿਹੜੀ ਝਲਕ ਨਜ਼ਰ ਆਉਣ ਲੱਗਦੀ ਹੈ, ਜਿੱਦਾਂ ਕਹਿ ਸਕਦੇ ਹਾਂ ਕਿ ਜੇਕਰ ਅਸੀਂ ਐਨਕ ਨਹੀਂ ਲਗਾਉਂਦੇ ਤਾਂ ਸਾਡਾ ਫੇਸ ਜਿਹੜਾ ਬਿਲਕੁਲ ਵੀ ਨਹੀਂ ਜੱਚਦਾ। ਜੇਕਰ ਤੁਸੀਂ ਵੀ ਐਨਕ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਐਨਕ ਨਹੀਂ ਲਗਾਉਣਾ ਚਾਹੁੰਦੇ, ਪਰ ਆਪਣੀ ਨਿਗਾਹ ਵੀ ਵਧਾਉਣਾ ਚਾਹੁੰਦੇ ਹੋ, ਤਾਂ ਕਈ ਸਾਰੀਆਂ health tips ਜਿਹੜੀਆਂ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹਨਾਂ health tips ਦੇ ਉੱਤੇ ਤੁਸੀਂ ਗੌਰ ਕਰਿਓ, ਤੁਹਾਨੂੰ ਆਪਣੇ ਆਪ ਹੀ ਜਿਹੜਾ ਹੈਗਾ ਤੁਹਾਡੀ ਨਿਗਾਹ ਜਿਹੜੀ ਹੈ ਵਧਣੀ ਸ਼ੁਰੂ ਹੋ ਜਾਏਗੀ। ਆਓ ਫਿਰ ਕਰਦੇ ਹਾਂ ਅੱਜ ਦੇ ਖਾਸ health tips ਪ੍ਰੋਗਰਾਮ ਦੀ ਸ਼ੁਰੂਆਤ। ਪਹਿਲਾਂ ਤਾਂ ਦੋਸਤੋ ਗੱਲ ਕਰਾਂਗੇ ਆਪਾਂ ਐਨਕ ਲੱਗਣ ਦੇ ਕਾਰਨਾਂ ਦੇ ਬਾਰੇ। ਅੱਖਾਂ ਦੀ ਦੇਖਭਾਲ ਨਾ ਕਰਨਾ ਐਨਕ ਲੱਗਣ ਦਾ ਸਭ ਤੋਂ ਵੱਡਾ ਕਾਰਨ ਮੰਨਿਆ ਜਾਂਦਾ ਹੈ। ਖਾਣੇ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਵੀ ਜਿਹੜਾ ਹੈਗਾ ਬਹੁਤ ਵੱਡਾ ਕਾਰਨ ਮੰਨਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜੈਨੇਟਿਕ, ਵਿਟਾਮਿਨ ਏ ਦੀ ਘਾਟ ਤੇ ਘੰਟਿਆਂ ਤੱਕ ਟੀਵੀ ਜਾਂ ਫਿਰ ਕੰਪਿਊਟਰ ਸਕਰੀਨ ਤੇ ਕੰਮ ਕਰਨ ਦੇ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਘਟ ਸਕਦੀ ਹੈ, ਜਿਸ ਕਰਕੇ ਤੁਹਾਨੂੰ ਐਨਕ ਲੱਗ ਸਕਦੀ ਹੈ। ਤੇ ਹੁਣ ਗੱਲ ਕਰਾਂਗੇ ਐਨਕ ਨੂੰ ਉਤਾਰਨ ਦੇ ਕਈ ਨੁਸਖਿਆਂ ਦੇ ਬਾਰੇ। ਵੈਸੇ ਤੁਹਾਨੂੰ ਕੁਝ ਜ਼ਿਆਦਾ ਕਰਨ ਦੀ ਲੋੜ ਨਹੀਂ, ਘਰ ਦੇ ਵਿੱਚ ਦੋ ਚੀਜ਼ਾਂ ਮੌਜੂਦ ਹੈ, ਤੁਸੀਂ ਇਹਨਾਂ ਦੋ ਹੀ ਚੀਜ਼ਾਂ ਦੇ ਨਾਲ ਆਪਣੀ ਐਨਕ ਉਤਾਰ ਸਕਦੇ ਹੋ ਤੇ ਨਾਲ ਹੀ ਨਾਲ ਤੁਹਾਡੀ ਨਿਗਾਹ ਵੀ ਜਿਹੜੀ ਹੈ ਘਟੇਗੀ ਨਹੀਂ, ਸਗੋਂ ਦੀ ਨਿਗਾਹ ਤੁਹਾਡੀ ਬਿਲਕੁਲ ਹੀ ਸੈੱਟ ਹੋ ਜਾਏਗੀ। ਵੈਸੇ ਦੋਸਤੋ ਤੁਹਾਨੂੰ ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ, ਸਿਰਫ ਇੱਕੋ ਹੀ ਉਪਾਅ ਹੈ ਜਿਸ ਦੇ ਨਾਲ ਤੁਸੀਂ ਆਪਣੀ ਨਿਗਾਹ ਜਿਹੜੀ ਹੈ ਵਧਾ ਸਕਦੇ ਹੋ, ਐਨਕ ਆਪਣੀ ਉਤਾਰ ਸਕਦੇ ਹੋ। ਗਾਂ ਦਾ ਘਿਓ ਅਤੇ ਕਾਲੀ ਮਿਰਚ ਲੜ ਦੇ ਨਾਲ ਤੁਸੀਂ ਆਪਣੀ ਗੱਠ ਬੰਨ੍ਹ ਲਵੋ, ਕਿਉਂਕਿ ਇਹ ਗੱਲ ਜਿਹੜੀ ਹੈ ਤੁਹਾਨੂੰ ਕਿਸੇ ਹੋਰ ਨੇ ਨਹੀਂ ਦੱਸਣੀ, ਸਿਰਫ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਇਹ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਛੋਟਾ ਅੱਧਾ ਚਮਚ ਗਾਂ ਦਾ ਘਿਓ ਲੈ ਲਓ, ਉਸ ਨੂੰ ਗੈਸ ਦੇ ਉੱਤੇ ਗਰਮ ਕਰ ਲਓ ਜਾਂ ਕਹਿੰਦੇ ਆ ਕਿ ਪਿਘਲਾ ਲਓ ਤੇ ਉਸ ਦੇ ਵਿੱਚ ਅੱਧਾ ਛੋਟਾ ਚਮਚ ਜਿਹੜਾ ਤੁਸੀਂ ਕਾਲੀ ਮਿਰਚ ਪਾ ਲਓ। ਸਵੇਰੇ ਖਾਲੀ ਪੇਟ ਤੁਸੀਂ ਇਸ ਨੂੰ ਕਈ ਦਿਨਾਂ ਤੱਕ ਲਓ। ਇਸ ਮਗਰੋਂ ਇੱਕ ਗਲਾਸ ਜਿਹੜਾ ਹੈਗਾ ਕੋਸਾ ਪਾਣੀ ਜਾਂ ਫਿਰ ਤੁਸੀਂ ਗਰਮ ਦੁੱਧ ਦੀ ਵੀ ਵਰਤੋਂ ਕਰ ਸਕਦੇ ਹੋ। ਇਸ ਨੂੰ ਤੁਸੀਂ ਰੋਜ਼ਾਨਾ ਲਓਗੇ, ਅਗਰ ਤੁਸੀਂ ਇਸ ਨੂੰ ਰੋਜ਼ਾਨਾ ਖਾ ਲੈਂਦੇ ਹੋ ਤਾਂ ਤੁਹਾਨੂੰ ਸਿਰਫ 7 ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਵੱਡਾ ਬਦਲਾਵ ਦੇਖਣ ਨੂੰ ਮਿਲੇਗਾ। ਤੁਹਾਡੀਆਂ ਅੱਖਾਂ ਬਿਲਕੁਲ ਠੀਕ ਹੁੰਦੀਆਂ ਨਜ਼ਰ ਆਉਣਗੀਆਂ, ਕਿਉਂਕਿ ਗਾਂ ਦੇ ਦੁੱਧ ਦੇ ਵਿੱਚ ਕਈ ਸਾਰੇ ਜਿਹੜੇ ਨੇ ਵਿਟਾਮਿਨ ਪਾਏ ਜਾਂਦੇ ਨੇ, ਇਸ ਦੇ ਵਿੱਚ ਓਮੇਗਾ 3 ਫੈਟੀ ਐਸਿਡ ਪਾਇਆ ਜਾਂਦਾ ਹੈ, ਪੋਸ਼ਕ ਤੱਤ ਬਹੁਤ ਸਾਰੇ ਹੁੰਦੇ ਆ, ਐਂਟੀਆਕਸੀਡੈਂਟਸ ਗੁਣ ਵੀ ਪਾਏ ਜਾਂਦੇ ਆ। ਇਸ ਕਰਕੇ ਜਦੋਂ ਅਸੀਂ ਇਸ ਦਾ ਪ੍ਰਯੋਗ ਕਰਦੇ ਹਾਂ, ਸਾਡੀ ਅੱਖਾਂ ਦੀ ਰੋਸ਼ਨੀ ਤਾਂ ਵੱਧਦੀ ਹੀ ਵੱਧਦੀ ਹੈ, ਪਰ ਸਾਡਾ ਇਮਿਊਨਿਟੀ ਜਿਹੜਾ ਹੈਗਾ ਬੂਸਟ ਹੋ ਕੇ ਪੂਰਾ ਦਿਨ ਊਰਜਾ ਭਰਪੂਰ ਜਿਹੜਾ ਹੈਗਾ ਸਾਨੂੰ ਮਹਿਸੂਸ ਹੁੰਦਾ। ਇਸ ਕਰਕੇ ਗਾਂ ਦਾ ਘਿਓ ਜਿਹੜਾ ਹੈਗਾ ਸਭ ਤੋਂ ਚੰਗਾ ਵੀ ਮੰਨਿਆ ਜਾਂਦਾ ਤੇ ਸਾਡੀਆਂ ਅੱਖਾਂ ਵਾਸਤੇ ਤਾਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਬਿਲਕੁਲ ਹੀ ਰਾਮਬਾਣ ਇਲਾਜ ਹੈ। ਜੇਕਰ ਕਾਲੀ ਮਿਰਚ ਦਾ ਵੀ ਇਸ ਦੇ ਨਾਲ ਪ੍ਰਯੋਗ ਕਰਦੇ ਹਾਂ ਤਾਂ ਸਾਡੀਆਂ ਅੱਖਾਂ ਦੇ ਉੱਤੇ ਇੱਕ ਚੰਗਾ ਅਸਰ ਪੈਂਦਾ, ਸਾਡੀ ਐਨਕ ਉਤਰ ਜਾਂਦੀ ਹੈ। ਜਿਨ੍ਹਾਂ ਨੂੰ ਐਨਕ ਲੱਗਣ ਵਾਲੀ ਹੁੰਦੀ ਹੈ ਉਹਨਾਂ ਵਾਸਤੇ ਤਾਂ ਰਾਮਬਾਣ ਇਲਾਜ ਹੈ, ਕਿਉਂਕਿ ਐਨਕ ਜਿਹੜੀ ਹੈ ਲੱਗੇਗੀ ਨਹੀਂ ਜੇਕਰ ਤੁਸੀਂ ਗਾਂ ਦਾ ਘਿਓ ਅਤੇ ਜਿਹੜਾ ਤੁਸੀਂ ਕਾਲੀ ਮਿਰਚ ਦੀ ਵਰਤੋਂ ਕਰ ਲੈਂਦੇ ਹੋ। ਤੇ ਹੁਣ ਤੁਹਾਨੂੰ ਕੁਝ ਕਾਲੀ ਮਿਰਚ ਦੇ ਵੀ ਫਾਇਦੇ ਦੱਸ ਦਿੰਦੇ ਹਾਂ, ਕਿਉਂਕਿ ਜਿਹੜੀ ਕਾਲੀ ਮਿਰਚ ਹੈ ਉਸ ਦੇ ਵਿੱਚ ਪੌਸ਼ਕ ਤੱਤ, antioxidants, antibacterial, antiviral ਗੁਣ ਆਦਿ ਜਿਹੜੇ ਨੇ ਪਾਏ ਜਾਂਦੇ ਆ। ਖਾਣ ਦੇ ਵਿੱਚ ਤਾਂ ਸਵਾਦ ਹੁੰਦੀ ਹੈ, ਪਰ ਇਸ ਦੇ ਨਾਲ ਤੁਹਾਡੀਆਂ ਅੱਖਾਂ ਦੇ ਨਾਲ ਨਾਲ ਤੁਹਾਡਾ ਇਮਿਊਨਿਟੀ ਸਿਸਟਮ ਜਿਹੜਾ ਕਾਫੀ ਤੇਜ਼ ਹੁੰਦਾ ਹੈ। ਬਿਮਾਰੀਆਂ ਦੀ ਜਿਹੜੀ ਇਨਫੈਕਸ਼ਨ ਹੈਗੀ ਉਹ ਵੀ ਖਤਮ ਹੋ ਜਾਂਦੀ ਹੈ, ਬਿਮਾਰੀਆਂ ਦੀ ਚਪੇਟ ਦੇ ਵਿੱਚ ਆਉਣ ਦਾ ਵੀ ਖਤਰਾ ਜਿਹੜਾ ਹੈਗਾ ਬਿਲਕੁਲ ਘਟ ਜਾਂਦਾ ਤੇ ਅੱਖਾਂ ਦੀ ਰੋਸ਼ਨੀ ਵਧਾਉਣ ਦੇ ਵਿੱਚ ਜਿਹੜੀ ਕਾਲੀ ਮਿਰਚ ਹੈ ਬਹੁਤ ਹੀ ਤੇਜ਼ੀ ਦੇ ਨਾਲ ਮਦਦ ਕਰਦੀ ਹੈ ਤੇ ਨਾਲ ਹੀ ਨਾਲ ਕਾਲੀ ਮਿਰਚ ਖਾਣ ਵਾਲੇ ਲੋਕ ਜਿਹੜੇ ਨੇ ਉਹਨਾਂ ਦਾ ਦਿਮਾਗ ਵੀ ਕਾਫੀ ਤੇਜ਼ ਹੁੰਦਾ ਹੈ। ਤਾਂ ਦੋਸਤੋ, ਜੇਕਰ ਤੁਹਾਡੀਆਂ ਵੀ ਅੱਖਾਂ ਦੀ ਰੋਸ਼ਨੀ ਘੱਟ ਹੈ, ਤੁਸੀਂ ਵੀ ਐਨਕ ਨਹੀਂ ਲਗਾਉਣਾ ਚਾਹ ਰਹੇ ਹੋ, ਤਾਂ ਤੁਸੀਂ ਇਹਨਾਂ ਘਰੇਲੂ ਨੁਸਖਿਆਂ ਦੀ ਵਰਤੋਂ ਕਰ ਸਕਦੇ ਹੋ। ਤੁਹਾਨੂੰ ਜਲਦੀ ਹੀ ਜਿਹੜਾ ਅੱਖਾਂ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ, ਛੁਟਕਾਰਾ ਮਿਲੇਗਾ ਤੇ ਤੁਸੀਂ ਐਨਕ ਵੀ ਜਿਹੜੀ ਹੈ ਨਹੀਂ ਲਗਾਓਗੇ, ਕਿਉਂਕਿ ਘਰ ਦੇ ਵਿੱਚ ਮੌਜੂਦ ਇਹਨਾਂ ਚੀਜ਼ਾਂ ਦੀ ਵਰਤੋਂ ਦੇ ਨਾਲ ਹੀ, ਇਹਨਾਂ ਚੀਜ਼ਾਂ ਦੇ ਸੇਵਨ ਦੇ ਨਾਲ ਹੀ ਜਿਹੜਾ ਤੁਹਾਡੀ ਨਿਗਾਹ ਇੱਕਦਮ ਹੀ ਸਹੀ ਹੋ ਜਾਏਗੀ। ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ, ਹਰ ਇੱਕ ਤੱਕ ਪਹੁੰਚਾ ਦਿਓ। ਤੇ ਜੇਕਰ ਤੁਹਾਡੇ ਕੋਈ ਵਿਚਾਰ ਨੇ ਤਾਂ ਉਸ ਵਿਚਾਰਾਂ ਨੂੰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰੋ। ਫਿਲਹਾਲ ਮੈਨੂੰ ਯਾਨੀ ਕਿ ਰੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।